ਦੋਸਤੋ ਇਸ ਵੇਲੇ ਦੀ ਵੱਡੀ ਖਬਰ ਸ਼ਹਿਰ ਧਾਰੀਵਾਲ ਦੇ ਡੱਡਵਾ ਰੋਡ ਦੇ ਨਜ਼ਦੀਕ ਤੋਂ ਆ ਰਹੀ ਹੈ ਜਿੱਥੇ ਇੱਕ ਬੁਟੀਕ ਤੇ ਗ੍ਰਾਹਕ ਬਣ ਕੇ ਆਈਆਂ ਦੋ ਔਰਤਾਂ ਨੇ ਦੇਖਦੇ ਹੀ ਦੇਖਦੇ ਬੁਟੀਕ ਵਿੱਚੋਂ ਬੁਟੀਕ ਮਾਲਕ ਅਤੇ ਬੁਟੀਕ ਵਿੱਚ ਕੰਮ ਕਰਦੀਆਂ ਲੜਕੀਆਂ ਦੇ ਸਾਹਮਣੇ ਹੀ ਬੇਹਦ ਚਲਾਕੀ ਦੇ ਨਾਲ 10000 ਰੁਪਏ ਦੇ ਮੁੱਲ ਦੇ ਚਾਰ ਸੂਟ ਚੋਰੀ ਕਰਕੇ ਫਰਾਰ ਹੋ ਗਈਆਂ ਘਟਨਾ ਸੀਸੀਟੀਵੀ ਵਿੱਚ ਕੈਦ ਨਾ ਹੁੰਦੀ ਤਾਂ ਪਤਾ ਹੀ ਨਹੀਂ ਸੀ ਲੱਗਣਾ ਕੀ ਸੂਟ ਔਰਤਾਂ ਵੱਲੋਂ ਚੋਰੀ ਕੀਤੇ ਗਏ ਹਨ ਬੁਟੀਕ ਦੀ ਮਾਲਕਨ ਨਤਾਸ਼ਾ ਪਤਨੀ ਨikhil ਮਹਾਜਨ ਵਾਸੀ ਧਾਰੀਵਾਲ ਨੇ ਦੱਸਿਆ ਕਿ ਉਸ ਦੀ ਇਟਾਲੀਅਨ ਬੁਟੀਕ ਨਾਮਕ ਦੁਕਾਨ ਹੈ ਅਤੇ ਸਵੇਰੇ ਦੋ ਔਰਤਾਂ ਦੁਕਾਨ ਤੇ ਆਈਆਂ ਤੇ ਲੇਡੀਜ਼ ਸੂਟ ਦਿਖਾਉਣ ਲਈ ਉਹਨਾਂ ਵੱਲੋਂ ਕਿਹਾ ਗਿਆ ਕਾਫੀ ਸੂਟ ਦੇਖਣ ਦੇ ਬਾਅਦ ਉਹਨਾਂ ਨੇ ਲਿਆਤਾ ਕੁਛ ਨਹੀਂ ਇਹ ਕਹਿ ਕੇ ਦੁਕਾਨ ਵਿੱਚੋਂ ਨਿਕਲ ਗਈ ਹੈ ਕਿ ਤੁਹਾਡੇ ਕੱਪੜੇ ਬਹੁਤ ਮਹਿੰਗੇ ਆ ਇਸ ਦੇ ਬਾਅਦ ਬੁਟੀਕ ਵਿੱਚੋਂ ਕੁਝ ਸੂਟ ਗਾਇਬ ਸਨ ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰੇ ਜਦੋਂ ਚੈੱਕ ਕੀਤੇ ਗਏ ਤਾਂ ਕੈਮਰੇ ਵੇਖਣ ਦੇ ਬਾਅਦ ਪਤਾ ਲੱਗਾ ਕਿ ਉਹ ਔਰਤਾਂ ਬੜੀ ਚਲਾਕੀ ਦੇ ਨਾਲ ਇਹ ਸੂਟ ਲੈ ਕੇ ਫਰਾਰ ਹੋ ਗਈਆਂ ਹਨ ਮੇਰਾ ਨਾਮ ਨਤਾਸ਼ਾ ਮਹਾਜਨੇ ਮੇਰਾ ਬੁਟੀਕ ਦਾ ਨਾਮ ਅਟਲੀਅਰ ਬਾਈ ਨਤਾਸ਼ਾ ਹੈ ਓਪੋਜ਼ਿਟ ਸ਼ਿਸ਼ਪਾ ਮਾਤਾ ਮੰਦਿਰ ਇਹ ਕੱਲ ਸਵੇਰ ਦੀ ਗੱਲ ਹੈ ਕਿ ਇਹ ਦੋ ਲੇਡੀਆਂ ਆਈਆਂ ਸੀ ਸਵੇਰੇ 11:25 ਦੇ ਨਜ਼ਦੀਕ ਤੇ ਉਹ ਸਾਡੇ ਕੋਲ ਅਚਾਨਕ ਹੀ ਪੁੱਛਦੀਆਂ ਆਕੇ ਕਿ ਤੁਸੀਂ ਸੂਟ ਦੀ ਸਟਿਚਿੰਗ ਦੱਸ ਦੋ ਸਾਡੇ ਮਾਸਟਰ ਜੀ ਨੇ ਸੂਟ ਦੀ ਸਟਿਚਿੰਗ ਦੱਸੀ ਹੈ ਉਸ ਤੋਂ ਬਾਅਦ ਫਿਰ ਕਿੰਨ ਤੁਹਾਡੇ ਕੋਲ ਦੁਪੱਟਾ ਸੂਟਸ ਹੈਗੇ ਨੇ ਤੇ ਮੈਂ ਕਿਹਾ ਹਾਂਜੀ ਬੱਚੋ ਤੁਸੀਂ ਨਾ ਦੁਪੱਟਾ ਸੂਟਸ ਰੋਣ ਦਿਖਾ ਦਿਓ ਬਿਕਾਜ਼ ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ ਕੀ ਹੋਇਆ ਕਿ ਉਹ ਆ ਗਏ ਨੇ ਇੱਥੇ ਦੋ ਲੇਡੀਆਂ ਖੜੀ ਹੋ ਗਈਆਂ ਨੇ ਤੇ ਇੱਕ ਲੜਕੀ ਜਿਹੜੀ ਹੈ ਉਹ ਅੱਗੇ ਖੜੀ ਹੋ ਗਈ ਇੱਕ ਜਿਹੜੀ ਲੇਡੀ ਐਸਟ ਸੀ ਉਹ ਪਿੱਛੇ ਆ ਕੇ ਖੜੀ ਹੋ ਗਈ ਸਾਡੀ ਲੜਕੀਆਂ ਨੇ ਸੂਟਸ ਦਿਖਾਉਣੇ ਸਟਾਰਟ ਕੀਤੇ ਜਿਸ ਦੇ ਵਿੱਚੋਂ ਕਿ 16 ਲਗ ਸੂਟਸ ਉਹਨੇ ਦਿਖਾਈ ਹੈਗੇ ਉਹਨਾਂ ਨੇ ਕੀ ਕੀਤਾ ਕਿ ਪਹਿਲੇ ਚਾਰ ਸੂਟਸ ਜਿਹੜੇ ਨੇ ਨਾ ਉਹ ਢੇਰੀ ਲਗਾ ਕੇ ਵੱਖਰੇ ਇੱਥੇ ਰੱਖ ਦਿੱਤੇ ਤੇ ਜਿਸ ਤਰ੍ਹਾਂ ਹੀ ਉਹਨਾਂ ਨੇ ਕੀ ਕੀਤਾ ਕਿ ਇੱਕ ਸੂਟ ਪਹਿਲੇ ਪੂਰਾ ਵਿਛਾ ਲਿਆ ਉਸ ਦੇ ਉੱਪਰ ਉਹਨਾਂ ਨੇ ਇੱਕ ਹੋਰ ਸੂਟ ਦੂਸਰਾ ਪੂਰਾ ਵਿਛਾ ਲਿਆ ਉਹਨਾਂ ਨੇ ਬਾਜੂ ਕਰਕੇ ਦੂਸਰਾ ਸੂਟਸ ਇੰਨਾ ਓਲਾ ਕਰ ਦਿੱਤਾ ਔਰ ਉਹ ਲੜਕੀ ਕੈਮਰਾ ਵੱਲ ਹੋ ਗਈ ਫੇਸਿੰਗ ਕਰ ਲਈ ਸਾਨੂੰ ਕੁਝ ਵੀ ਪਤਾ ਨਹੀਂ ਲੱਗਾ ਸਾਡੇ ਦੋ ਬੱਚੇ ਇੱਥੇ ਖੜੇ ਸੀ ਉਹ ਸੂਟਸ ਦਿਖਾ ਰਹੇ ਸੀ ਉਹ ਬਿਜ਼ੀ ਸੀ ਉਹਨਾਂ ਨੇ ਆਂਟੀ ਜੀ ਨੇ ਕਿ ਕਿਤੜੀ 8 ਏਜ ਲੇਡੀਜ਼ ਸੀ ਉਹਨੇ ਨਾ ਸਾਰੇ ਸੂਟਸ ਪੈਕ ਕਰਕੇ ਆਪਣੇ ਕਿਸੇ ਚੀਜ਼ ਚ ਪਾ ਲਏ ਉਹ ਸਾਨੂੰ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਅਸੀਂ ਜਿਸਨੇ ਉਹ ਨਿਕਲੇ ਨੇ 10 15 ਮਿੰਟ ਤੱਕ ਮੈਂ ਵੈਸੀ ਆਮ ਬੱਚੇ ਨੂੰ ਰੂਟੀਨ ਚ ਕਿਹਾ ਕਿ ਇੱਕ ਵਾਰੀ ਸੂਟ ਨਾ ਕਾਊਂਟ ਕਰਕੇ ਰੱਖਣਾ ਇਸ ਤਰ੍ਹਾਂ ਰੱਖਣਾ ਜਦੋਂ ਉਹ 16 ਸੂਟ ਕਾਊਂਟ ਕੀਤੇ ਨੇ ਉਹਦੇ ਵਿੱਚ ਪਤਾ ਲੱਗਾ ਕਿ 4 ਸੂਟਸ ਜਿਹੜੇ ਸੀ ਮਿਸਿੰਗ ਸੀ ਨੇ ਨਾਲ ਹੀ ਨਾ ਬੱਚਿਆਂ ਨੂੰ ਔਰ ਮਾਸਟਰ ਜੀ ਨੂੰ ਕਿਹਾ ਕਿ ਮਾਸਟਰ ਜੋ ਲੇਡੀਜ਼ ਨੂੰ ਲੱਗਦੇ ਆ ਸੂਟਸ ਲੈ ਕੇ ਚਲੇ ਗਏ ਨੇ ਫਿਰ ਇਸ ਰਿਟਰਨ ਵਿੱਚ ਵੀ ਲਿਖਿਆ ਹੁੰਦਾ ਸਾਰਾ ਕੁਝ ਜਦੋਂ ਅਸੀਂ ਰਿਟਰਨ ਵਿੱਚ ਰਿਕਾਰ ਉਸ ਤੋਂ ਬਾਅਦ ਬਸੁਰਪਾਪਾ ਕੈਮਰਾ ਦੀ ਰਿਕਾਰਡਿੰਗ ਚੈੱਕ ਕੀਤੀ ਤੇ ਉਹਦੇ ਵਿੱਚ ਸਾਨੂੰ ਪਤਾ ਲੱਗੇ ਕਿ ਹਾਂ ਉਹਨਾਂ ਨੇ ਸਾਡੇ ਜਿਹੜੇ 4 ਸੂਟਸ ਨੇ ਉਹ ਚੋਰੀ ਕਰ ਲਏ ਐ ਇਸ ਕਰਕੇ ਅਸੀਂ ਇਹ ਹੀ ਲੈਟਰ ਨਾ ਚਾਹੁੰਦੇ ਬਾਕੀ ਵੀ ਧਾਰੀਵਾਲ ਦੇ ਸਾਰੇ ਬੂਟਿਕਸ ਵਾਲਿਆਂ ਨੂੰ ਕਿ ਤੁਸੀਂ ਪਲੀਜ਼ ਲੈਡੀਜ਼ ਤੋਂ ਥੋੜਾ ਸਾਵਧਾਨ ਰਹੋ ਕਿਉਂਕਿ ਸਦੋਂ ਸਾਡਾ ਤਾਂ ਲਾਸ ਹੋਇਆ ਹੀ ਐ ਅਸੀਂ ਬੀਿੰਗ ਅ ਸਿਟੀਜ਼ਨ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਵੀ ਲਾਸ ਹੋਏ ਠੀਕ ਹੈ ਸਾਚੇ ਵਿੱਚ ਜਿਵੇਂ ਆਪਣੇ ਕੈਮਰਾ ਤੋਂ ਰਿਕਾਰਡਿੰਗ ਚੈੱਕ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਸੂਟਸ ਨੇ ਉਹ 4 ਇਕੱਟੇਰੀ ਲਗਾ ਕੇ ਰੱਖੇ ਸੀ ਜਿਸ ਦਾ ਇਹਨਾਂ ਨੇ ਬੱਚਿਆਂ ਨੇ ਦੇਖਿਆ ਕਿ ਹ ਉਸ ਸਵੇਰ ਸਾਲਫੀ ਕੈਂਬਰ ਦੀ ਰਿਪੋਰਟਿੰਗ ਇੱਚ ਪਤਾ ਲੱਗਾ ਕਿ ਜਿਹੜੀ ਪਿਛਲੀ ਲੇਡੀਜ਼ ਸੀ ਨਾ ਉਹਨੇ ਚਾਰ ਸੂਟਸ ਜਿਹੜੇ ਉਹ ਗਾਇਬ ਕਰ ਦਿੱਤੇ ਤੇ ਯੰਗ ਲੇਡੀਜ਼ ਸੀ ਉਹਦੀ ਤੇਜ ਕੋਈ ਹੋएगी 30 32 ਦੇ ਆਰਾਊਂਡ ਜਿਹੜੀ ਪਿਛਲੀ ਏਜ ਲੇਡੀਜ਼ ਜਿਨਨੇ ਜਿਨਨੇ ਵੀ ਸੂਟਸ ਚੋਰੀ ਕੀਤੇ ਨੇ ਉਹਦੀ ਕੋਈ 55 60 ਦੇ ਵਿੱਚ ਵਿੱਚ ਉਮਰ ਸੀ ਨਹੀਂ ਕੁਛ ਨਹੀਂ ਲੱਗਿਆ ਉਹਨਾਂ ਨੇ ਸਸ ਇੰਨਾ ਕਿਹਾ ਕਿ ਇਹ ਰੇਟਸ ਦੱਸ ਦੋ ਉਹਨਾਂ ਨੇ ਦੋ ਸੂਟਸ ਤੇ ਰੇਟ ਵੀ ਕਨਫਰਮ ਕੀਤੇ ਆ ਸੀ ਕਿ ਅਸੀਂ ਕਿ ਦੋ ਸੂਟਸ ਲੋਗ ਗਏ ਤੇ ਉਹਦੇ ਦਾ ਸਾਡਾ ਇਹ ਚਾਰਜਸ ਲੱਗਣਗੇ ਤੇ ਬੋਲ ਰਹੀ ਸੀ ਕਿ ਨਹੀਂ ਬੜੇ ਕੋਸਟਲੀ ਸੂਟਸ ਨੇ ਇਸ ਕਰਕੇ ਉਹ ਬਸ ਚਲੇ